ਤੇ ਬਹੁ ਪ੍ਰਕਾਰ ਦੇ ਸੁਆਂਗ ਰਚਾ ਕੇ ਉਹ ਫਿਰ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਨੱਚਦੇ ਨੇ, ਪੈਰਾਂ ਵਿੱਚ ਘੁੰਗਰੂ ਬੰਨ੍ਹ ਕੇ। ਇਹਨੂੰ ਕਹਿੰਦੇ ਨੇ ਰਾਸ ਪਾਉਣੀ, ਜਿਹੜੇ ਰਾਸ ਧਾਰੀਏ ਹੁੰਦੇ ਨੇ। ਗੁਰੂ ਸਾਹਿਬ ਕਹਿੰਦੇ ਨਿਰਤ ਕਰੇ ਬਹੁ ਵਾਜੇ ਵਜਾਏ, ਪਰਮਾਤਮਾ ਨੂੰ ਪ੍ਰਸੰਨ ਕਰਨ ਵਾਸਤੇ ਉਹ ਨਿਰਤਕਾਰੀ ਕਰਦੇ ਨੇ, ਉਹ ਨੱਚਦੇ ਟੱਪਦੇ ਨੇ ਤੇ ਬਹੁਤ ਸਾਰੇ ਵਾਜੇ ਜਿਹੜੇ ਨੇ ਉਹ ਵਜਾਉਂਦੇ ਨੇ। ਮਹਾਰਾਜ ਕਹਿੰਦੇ ਨੇ ਹੁਣ ਉਹ ਬਹੁਤ ਉੱਚੀ ਉੱਚੀ ਵਾਜੇ ਵਜਾਉਂਦੇ ਨੇ, ਪਰ ਇਹ ਜਿਹੜਾ ਮਨ ਹੈ, ਮਨ ਤੇ ਅੰਨ੍ਹਾ ਹੈ, ਮਾਇਆ ਦੇ ਮੋਹ ਦੇ ਵਿੱਚ ਅੰਨ੍ਹਾ ਹੋਇਆ ਪਿਆ, ਮਾਇਆ ਦੇ ਮੋਹ ਦੇ ਵਿੱਚ ਇਹ ਬੋਲਾ ਹੋਇਆ ਪਿਆ, ਜਿਹਨੂੰ ਗੁਰੂ ਸਾਹਿਬ ਨੇ ਬਾਣੀ ਵਿੱਚ ਇੰਜ ਬਿਆਨ ਕੀਤਾ ਹੈ ਕਿ ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਕਝੋਲਾ। ਤੇ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਇੰਨੇ ਉੱਚੀ ਉੱਚੀ ਤੁਸੀਂ ਵਾਜੇ ਵਜਾਏ ਨੇ ਤੇ ਪਰ ਮਨ ਤੇ ਤੁਹਾਡਾ ਮਾਇਆ ਦੇ ਮੋਹ ਦੇ ਵਿੱਚ ਅੰਨ੍ਹਾ ਬੋਲਾ ਹੋਇਆ ਪਿਆ, ਸੁਣਾਉਂਦੇ ਕਿਹਨੂੰ, ਉਹ ਨਹੀਂ ਸੁਣਦਾ, ਕਿਸ ਆਖ ਸੁਣਾਏ। ਤੁਸੀਂ ਵੇਖਿਆ ਕਈ ਵਾਰ ਜਦੋਂ ਡੀਜੇ ਦੇ ਉੱਤੇ ਬੜੀ ਉੱਚੀ ਉੱਚੀ ਆਵਾਜ਼ ਦੇ ਵਿੱਚ ਇਹ ਭੇਟਾ ਉਹ ਗਾਇਨ ਕਰਦੇ ਨੇ, ਬੜੀ ਉੱਚੀ ਆਵਾਜ਼ ਹੁੰਦੀ ਹੈ, ਪਰ ਗੁਰੂ ਸਾਹਿਬ ਕਹਿੰਦੇ ਨੇ ਕਿ ਤੇਰੀ ਉੱਚੀ ਆਵਾਜ਼ ਕੀਤਿਆਂ ਇਹ ਨਹੀਂ ਕਿ ਤੇਰੇ ਮਨ ਤੱਕ ਉਹ ਆਵਾਜ਼ ਪਹੁੰਚ ਜਾਵੇ। ਗੁਰੂ ਸਾਹਿਬ ਤੇ ਕਹਿੰਦੇ ਸਾਈਂ ਨਾ ਬਹਿਰਾ ਹੋਏ, ਉੱਚੀ ਬਾਂਗ ਦੇਣ ਦੀ ਕੀ ਲੋੜ ਹੈ, ਉਹ ਤਾਂ ਤੇਰੇ ਘਟ ਦੇ ਵਿੱਚ ਰਹਿੰਦਾ ਹੈ। ਇਹ ਮਨ ਅੰਧਾ ਬੋਲਾ ਹੈ, ਕਿਸ ਆਖ ਸੁਣਾਏ, ਅੰਤਰ ਲੋਭ ਭਰਮ ਅਨਲ ਵਾਓ। ਅੰਦਰ ਗੁਰੂ ਸਾਹਿਬ ਕਹਿੰਦੇ ਨੇ ਤੁਹਾਡੇ ਮਨ ਦੇ ਵਿੱਚ, ਤੁਹਾਡੇ ਜੀਵਨ ਵਿੱਚ ਲੋਭ ਹੈ, ਤੁਹਾਡੇ ਜੀਵਨ ਦੇ ਵਿੱਚ ਭਰਮ ਹੈ। ਅਨਲ ਕਹਿੰਦੇ ਨੇ ਅੱਗ ਨੂੰ, ਵਾਓ ਕਹਿੰਦੇ ਨੇ ਹਵਾ ਨੂੰ, ਝੱਖੜ ਨੂੰ। ਤੁਹਾਡੇ ਅੰਦਰ ਤ੍ਰਿਸ਼ਨਾ ਦੇ, ਲੋਭ ਦੇ, ਅੱਗ ਦੇ ਭਾਂਬੜ ਮੱਚੇ ਹੋਏ ਨੇ। ਅੰਦਰ ਲੋਭ ਦੀ ਹਨੇਰੀ ਝੱਖੜ ਝੁੱਲ ਰਿਹਾ ਤੁਹਾਡੇ ਅੰਤਰ ਲੋਭ ਭਰਮ ਅਨਲ ਵਾਓ, ਤੇ ਭਰਮ ਭਟਕਣਾ ਦੇ ਵਿੱਚ ਤੁਸੀਂ ਪਏ ਹੋਏ ਹੋ। ਦੀਵਾ ਬਲੈ ਨਾ ਸੋਝੀ ਪਾਏ।
ਹੁਣ ਜੇ ਝੱਖੜ ਅੰਦਰ ਝੁੱਲਦਾ ਹੋਏਗਾ ਤੇ ਉਸ ਝੱਖੜ ਦੇ ਵਿੱਚ ਦੀਵਾ ਕਿਵੇਂ ਬਾਲੋਗੇ? ਨਹੀਂ ਬਲੇਗਾ। ਜਦੋਂ ਤੱਕ ਦੀਵਾ ਬਲੇਗਾ ਨਹੀਂ, ਚਾਨਣ ਨਹੀਂ ਹੋਏਗਾ। ਜਦੋਂ ਤੱਕ ਚਾਨਣ ਨਹੀਂ ਹੋਏਗਾ ਤੇ ਉਜਾਲਾ ਨਹੀਂ ਹੋਏਗਾ, ਉਦੋਂ ਤੱਕ ਹਨੇਰਾ ਦੂਰ ਨਹੀਂ ਹੋਏਗਾ। ਜਦੋਂ ਤੱਕ ਹਨੇਰਾ ਦੂਰ ਨਹੀਂ ਹੁੰਦਾ, ਉਦੋਂ ਤੱਕ ਕੋਈ ਚੀਜ਼ ਦਿਸੇਗੀ ਨਹੀਂ। ਤੇ ਮਹਾਰਾਜ ਕਹਿੰਦੇ ਨੇ ਉਸ ਘੁੱਪ ਹਨੇਰੇ ਵਿੱਚ ਫਿਰ ਭਟਕਣਾ ਹੀ ਰਹੇਗੀ, ਮਨੁੱਖ ਕੁਰਾਹੇ ਪਿਆ ਰਹੇਗਾ। ਦੀਵਾ ਬਲੈ ਨਾ ਸੋਝੀ ਪਾਏ। ਜਦੋਂ ਤੱਕ ਦੀਵਾ ਨਹੀਂ ਬਲਦਾ, ਗੁਰੂ ਸਾਹਿਬ ਕਹਿੰਦੇ ਤੈਨੂੰ ਸੋਝੀ ਪ੍ਰਾਪਤ ਹੋ ਹੀ ਨਹੀਂ ਸਕਦੀ। ਕਿਉਂਕਿ ਮਨੁੱਖ ਨੂੰ ਜਦੋਂ ਸੋਝੀ ਹੋ ਜਾਵੇ ਨਾ, ਕਿਉਂਕਿ ਸਾਨੂੰ ਇਸ ਗੱਲ ਦੀ ਹੁਣ ਸੋਝੀ ਹੋ ਗਈ ਹੈ ਕਿ ਮਾਇਆ ਕਿੰਨੀ ਜ਼ਰੂਰੀ ਹੈ, ਕਿੰਨੀ ਲੋੜੀਂਦੀ ਹੈ। ਹੁਣ ਤੁਹਾਨੂੰ ਮਾਇਆ ਬਾਰੇ ਆ ਜਿਹੜੀ ਦੁਨਿਆਵੀ ਕਰੰਸੀ ਹੈ, ਇਹਦੇ ਬਾਰੇ ਸੋਝੀ ਕਰਾਉਣ ਦੀ ਲੋੜ ਨਹੀਂ ਹੈ। ਤੁਹਾਨੂੰ ਸੋਨੇ ਦੇ ਬਾਰੇ ਸੋਝੀ ਕਰਾਉਣ ਦੀ ਲੋੜ ਨਹੀਂ ਹੈ। ਤੁਹਾਨੂੰ ਸੋਨੇ ਦੇ ਬਾਰੇ ਸੋਝੀ ਹੈ ਕਿ ਜੀ ਇਹ ਤੇ ਬਹੁਤ ਕੀਮਤੀ ਮੈਟਲ ਹੈ, ਇਹ ਤਾਂ ਇੱਕ ਲੱਖ ਤੀਹ ਹਜ਼ਾਰ ਨੂੰ ਹੋਇਆ। ਤੇ ਇਵੇਂ ਦੁਨਿਆਵੀ ਧਨ ਹੈ, ਦੁਨਿਆਵੀ ਧਨ ਬਾਰੇ ਵੀ ਸੋਝੀ ਕਰਾਉਣ ਦੀ ਲੋੜ ਨਹੀਂ ਹੈ। ਤੁਹਾਨੂੰ ਪਤਾ ਹੈ ਕਿ ਜੇ ਮੇਰੇ ਕੋਲ ਹੋਵੇਗਾ ਤੇ ਜੇ ਮੈਂ ਬਿਮਾਰ ਪਿਆ ਉਦੋਂ ਖਰਚ ਲਾਂਗਾ, ਮੈਂ ਇਹਦੇ ਨਾਲ ਕੱਪੜੇ ਖਰੀਦ ਸਕਦਾ, ਮਕਾਨ ਖਰੀਦ ਸਕਦਾ, ਜਿੱਥੇ ਲੋੜ ਪਏਗੀ ਉੱਥੇ ਮੈਂ ਇਹ ਧਨ ਖਰਚ ਸਕਦਾ। ਤੁਹਾਨੂੰ ਧਨ ਬਾਰੇ ਵੀ ਸੋਝੀ ਹੈ, ਪਰ ਸੰਗਤ ਜੀ ਤੁਹਾਨੂੰ ਨਾਮ ਬਾਰੇ ਸੋਝੀ ਨਹੀਂ ਹੈ, ਤੁਹਾਨੂੰ ਆਪਣੇ ਆਤਮਿਕ ਜੀਵਨ ਬਾਰੇ ਸੋਝੀ ਨਹੀਂ ਹੈ, ਤੁਹਾਨੂੰ ਗੁਰੂ ਦੇ ਪ੍ਰਤੀ ਸੋਝੀ ਨਹੀਂ ਹੈ। ਤੁਸੀਂ ਸੰਸਾਰ ਵਿੱਚ ਕੀ ਕਰਨ ਆਏ ਹੋ, ਜੀਵਨ ਕਿਵੇਂ ਗੁਜ਼ਾਰਨਾ ਹੈ, ਇਹ ਤੁਹਾਨੂੰ ਸੋਝੀ ਨਹੀਂ ਹੈ। ਹੋਰ ਤਾਂ ਸਾਨੂੰ ਸਾਰੀ ਸੋਝੀ ਹੈ, ਸਾਰੀ ਸਮਝ ਹੈ, ਪਰ ਮਹਾਰਾਜ ਕਹਿੰਦੇ ਨੇ ਨਾਮ ਦੀ ਸੋਝੀ ਜਿਹੜੀ ਹੈ ਨਾ, ਉਹ ਭਗਤ ਨੂੰ ਹੁੰਦੀ ਹੈ। ਨਾਮ ਨੂੰ ਵਾਹਿਗੁਰੂ ਭਗਤ ਨੂੰ ਇਹ ਸਮਝ ਹੁੰਦੀ ਹੈ ਕਿ ਨਾਮ ਕਿੰਨਾ ਕੀਮਤੀ ਹੈ। ਜਦੋਂ ਜੀਵਨ ਵਿੱਚ ਤੁਹਾਡੇ ਦੁੱਖ ਆਵੇਗਾ, ਦੁੱਖ ਵੇਲੇ ਕੇਵਲ ਪਰਮਾਤਮਾ ਦਾ ਨਾਮ ਹੀ ਤੁਹਾਨੂੰ ਬਚਾ ਸਕਦਾ ਹੈ। ਗੁਰੂ ਸਾਹਿਬ ਨੇ ਬਾਣੀ ਵਿੱਚ ਇਹ ਬਚਨ ਤਾਂ ਦਰਜ ਕੀਤੇ, ਜੈ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੇ ਚੱਲੈ, ਜੈ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ।
ਇਹ ਨਾਮ ਦੀ ਸੋਝੀ ਮਹਾਰਾਜ ਕਹਿੰਦੇ ਨੇ ਉਦੋਂ ਹੀ ਹੋਏਗੀ ਜਦੋਂ ਤੂੰ ਆਪਣੇ ਅੰਦਰ ਆਤਮੇ ਗਿਆਨ ਦਾ ਦੀਵਾ ਬਾਲੇਗਾ। ਦੀਵਾ ਬਲੈ ਨਾ ਸੋਝੀ ਪਾਏ, ਗੁਰਮੁਖ ਭਗਤ ਘਟ ਚਾਨਣ ਹੋਏ। ਗੁਰਮੁਖ ਗੁਰੂ ਦੇ ਸਨਮੁਖ ਰਹਿਣ ਵਾਲਾ, ਗੁਰੂ ਦੇ ਦੱਸੇ ਮਾਰਗ ਦੇ ਉੱਤੇ ਤੁਰਨ ਵਾਲਾ। ਗੁਰੂ ਸਾਹਿਬ ਕਹਿੰਦੇ ਨੇ ਉਹ ਭਗਤੀ ਕਰਦਾ ਹੈ ਗੁਰੂ ਦੇ ਸਨਮੁਖ ਰਹਿ ਕੇ। ਉਹ ਕਿਵੇਂ ਰਹਿੰਦਾ ਹੈ ਗੁਰੂ ਦੇ ਨਾਲ? ਜਿਉ ਰਹੇ ਗੁਰ ਨਾਲੇ। ਉਹ ਅੰਦਰੋਂ ਵੀ ਨਿਰਮਲ ਹੁੰਦਾ ਹੈ ਤੇ ਬਾਹਰੋਂ ਵੀ ਨਿਰਮਲ ਹੁੰਦਾ ਹੈ। ਅੰਦਰੋਂ ਨਿਰਮਲ, ਬਾਹਰੋਂ ਨਿਰਮਲ। ਕਈ ਅੰਦਰੋਂ ਮੈਲੇ ਹੁੰਦੇ ਨੇ, ਬਾਹਰੋਂ ਵੇਖਣ ਨੂੰ ਬੜੇ ਚੰਗੇ ਲੱਗਦੇ ਨੇ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਜਿਉਂ ਮੈਲੇ ਹੁੰਦੇ ਨੇ, ਪਰ ਗੁਰੂ ਸਾਹਿਬ ਕਹਿੰਦੇ ਨੇ ਜਿਹੜਾ ਗੁਰੂ ਦੇ ਸਨਮੁਖ ਰਹਿੰਦਾ ਨਾ, ਅੰਦਰੋਂ ਬਾਹਰੋਂ ਨਿਰਮਲ ਹੁੰਦਾ ਹੈ। ਉਹ ਫਿਰ ਜਦੋਂ ਭਗਤੀ ਕਰਦਾ ਹੈ ਤੇ ਉਹਦੀ ਭਗਤੀ ਦੇ ਨਾਲ ਉਹਦੇ ਘਟ ਅੰਦਰ, ਉਹਦੇ ਹਿਰਦੇ ਦੇ ਅੰਦਰ ਨਾਮ ਦਾ ਦੀਵਾ ਜਦੋਂ ਬਲਦਾ ਹੈ ਤੇ ਨਾਮ ਦਾ ਦੀਵਾ ਚਾਨਣ ਕਰਦਾ ਹੈ, ਉਹਨੂੰ ਫਿਰ ਅੰਦਰ ਦਾ ਗਿਆਨ ਹੋ ਜਾਂਦਾ ਹੈ, ਉਹਨੂੰ ਅੰਦਰ ਦੀ ਸੋਝੀ ਹੋ ਜਾਂਦੀ ਹੈ। ਅਸੀਂ ਕਈ ਵਾਰ ਕਹਿ ਦਿੰਦੇ ਹਾਂ ਜੀ ਇਹਨੂੰ ਤੇ ਅੰਦਰ ਦਾ ਚਾਨਣ ਪ੍ਰਾਪਤ ਹੋ ਗਿਆ। ਇਹ ਗੁਰੂ ਸਾਹਿਬ ਕਹਿੰਦੇ ਨੇ ਕਿ ਤੂੰ ਆਪਣੇ ਅੰਦਰ, ਆਪਣੇ ਘਟ ਦੇ ਵਿੱਚ, ਆਪਣੇ ਹਿਰਦੇ ਦੇ ਵਿੱਚ ਨਾਮ ਦਾ ਦੀਵਾ ਬਾਲ। ਜਦੋਂ ਤੂੰ ਹਿਰਦੇ ਦੀ ਸੇਜ ਦੇ ਉੱਤੇ ਨਾਮ ਦਾ ਦੀਵਾ ਬਾਲੇਗਾ, ਉਸ ਹਿਰਦੇ ਦੀ ਸੇਜ ਦੇ ਉੱਤੇ ਤੈਨੂੰ ਇੱਕ ਵਸਤੂ ਲੱਭੇਗੀ, ਉਸ ਵਸਤੂ ਦਾ ਨਾਂ ਹੈ ਪਰਮਾਤਮਾ। ਪਰਮਾਤਮਾ ਕਿੱਥੇ ਰਹਿੰਦਾ ਹੈ? ਉਹ ਸਾਡੇ ਹਿਰਦੇ ਦੀ ਸੇਜ ਦੇ ਉੱਤੇ ਰਹਿੰਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ ਜਦੋਂ ਤੱਕ ਤੂੰ ਨਾਮ ਦਾ ਦੀਵਾ ਨਹੀਂ ਬਾਲਦਾ, ਗੁਰਮੁਖ ਭਗਤ ਘਟ ਚਾਨਣ ਹੋਏ, ਆਪ ਪਛਾਣ ਮਿਲੈ ਪ੍ਰਭ ਸੋਏ। ਉਹ ਫਿਰ ਆਪਣੇ ਆਪੇ ਦੀ ਪਛਾਣ ਕਰਕੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਹਰ ਰੰਗ ਮਾਣ। ਆਪਣੇ ਆਪ ਦੀ ਪਛਾਣ ਕਰਕੇ ਮਿਲੈ ਪ੍ਰਭ ਸੋਏ, ਉਹ ਫਿਰ ਪਰਮਾਤਮਾ ਨੂੰ ਮਿਲ ਜਾਂਦਾ ਹੈ। ਰਹਾਉ ਵਿਸ਼ਰਾਮ ਦੇ ਕੇ ਸਤਿਗੁਰੂ ਜੀ ਅੱਗੇ ਸਮਝਾਉਣਾ ਕਰਦੇ ਨੇ, ਗੁਰਮੁਖ ਨਿਰਤ ਹਰ ਲਾਗੇ ਭਾਉ।
ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਇਹ ਨਹੀਂ ਹੈ ਕਿ ਗੁਰਮੁਖ ਨੱਚਦਾ ਨਹੀਂ ਹੈ। ਗੁਰਮੁਖ ਦੀ ਜਿਹੜੀ ਨਿਰਤਕਾਰੀ ਹੈ ਉਹ ਕੀ ਹੈ? ਹਰ ਲਾਗੈ ਭਾਉ, ਉਹ ਪਰਮਾਤਮਾ ਦੇ ਪ੍ਰਤੀ ਸ਼ਰਧਾਵਾਨ ਹੈ, ਪਰਮਾਤਮਾ ਦੇ ਪ੍ਰਤੀ ਉਹਦੇ ਅੰਦਰ ਪ੍ਰੇਮ ਹੈ, ਭਾਉ ਹੈ, ਭਾਵਨਾ ਵਾਲਾ ਹੈ। ਪੂਰੇ ਤਾਲ ਵਿੱਚੋਂ ਆਪ ਗਵਾਏ, ਤੇ ਜਿਵੇਂ ਉਹ ਰਾਸ ਧਾਰੀਏ ਤਾਲ ਖੜਕਾਉਂਦੇ ਨੇ, ਤੇ ਗੁਰੂ ਸਾਹਿਬ ਕਹਿੰਦੇ ਨੇ ਗੁਰਮੁਖ ਜਿਹੜਾ ਤਾਲ ਪੂਰਦਾ ਉਹ ਪਤਾ ਕੀ, ਉਹ ਆਪਣੇ ਅੰਦਰੋਂ ਆਪਾ ਭਾਵ ਗਵਾ ਦਿੰਦਾ ਹੈ, ਆਪਣੇ ਅੰਦਰ ਦੀ ਅਪਣਤ, ਆਪਣੇ ਅੰਦਰ ਦੀ ਹਉਮੈ, ਆਪਣੇ ਅੰਦਰ ਦਾ ਅਹੰਕਾਰ ਗੁਰੂ ਸਾਹਿਬ ਕਹਿੰਦੇ ਨੇ ਛੱਡ ਦਿੰਦਾ ਹੈ। ਮੇਰਾ ਪ੍ਰਭ ਸਾਚਾ ਆਪੇ ਜਾਣ, ਮੇਰਾ ਪਰਮਾਤਮਾ ਸੱਚਾ ਹੈ, ਸਦਾ ਕਾਇਮ ਰਹਿਣ ਵਾਲਾ ਹੈ, ਤੇ ਆਪੇ ਜਾਣ ਤੋਂ ਭਾਵ ਆਪੇ ਜਾਣੂ ਹੈ, ਆਪ ਹੀ ਸਾਡਾ ਮਿੱਤਰ ਹੈ। ਗੁਰ ਕੈ ਸ਼ਬਦ ਅੰਤਰ ਬ੍ਰਹਮ ਪਛਾਣ, ਗੁਰੂ ਦੇ ਸ਼ਬਦ ਦੇ ਦੁਆਰਾ, ਗੁਰੂ ਦੇ ਸ਼ਬਦ ਦੇ ਰਾਹੀਂ ਅੰਤਰ ਆਤਮੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਉਹਦੀ ਪਛਾਣ ਕਰ, ਉਹਦੇ ਨਾਲ ਸਾਂਝ ਪਾ। ਗੁਰਮੁਖ ਭਗਤ ਅੰਤਰ ਪ੍ਰੀਤ ਪਿਆਰ, ਗੁਰਮੁਖ ਜਿਹੜਾ ਗੁਰੂ ਦੇ ਸਨਮੁਖ ਰਹੇ, ਗੁਰੂ ਦੇ ਦੱਸੇ ਹੋਏ ਮਾਰਗ ਤੇ ਤੁਰੇ। ਜਿਹਨੂੰ ਗੁਰੂ ਸਾਹਿਬ ਨੇ ਕਿਹਾ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰਮੁਖ ਆਪਣੇ ਜੀਵਨ ਦੇ ਵਿੱਚ ਜਦੋਂ ਭਗਤੀ ਦੀ ਕਾਰ ਕਰਦਾ ਹੈ, ਉਹ ਕਿਵੇਂ ਕਰਦਾ ਹੈ? ਅੰਤਰ ਪ੍ਰੀਤ ਪਿਆਰ, ਆਪਣੇ ਅੰਦਰ ਪਰਮਾਤਮਾ ਦੇ ਪ੍ਰਤੀ ਪ੍ਰੀਤ ਪੈਦਾ ਕਰਦਾ ਹੈ, ਪਰਮਾਤਮਾ ਦੇ ਪ੍ਰਤੀ ਉਹਦੇ ਜੀਵਨ ਵਿੱਚ ਬਹੁਤ ਪ੍ਰੇਮ ਹੁੰਦਾ ਹੈ, ਉਹਦੇ ਅੰਦਰ ਨੇਹੁ ਹੁੰਦਾ ਹੈ। ਜਦੋਂ ਅੰਦਰ ਨੇਹੁ ਹੋਵੇ ਤੇ ਗੁਰੂ ਸਾਹਿਬ ਨੇ ਜੋ ਬਾਣੀ ਦੇ ਵਿੱਚ ਬਚਨ ਲਿਖੇ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਸੰਗਤ ਜੀ, ਕੋਈ ਵੀ ਕਰਮ ਕਰੀਏ, ਜੇ ਉਸ ਕਰਮ ਦੇ ਵਿੱਚ ਪ੍ਰੇਮ ਨਹੀਂ ਹੋਏਗਾ ਨਹੀਂ ਤੇ ਫੇਰ ਕੁਝ ਵੀ ਨਹੀਂ ਹੋਏਗਾ। ਪਰਿਵਾਰ ਹੀ ਹੈ, ਜੇ ਪਰਿਵਾਰ ਦੇ ਵਿੱਚ ਭਰਾ ਦਾ ਭਰਾ ਦੇ ਨਾਲ ਪ੍ਰੇਮ ਨਾ ਹੋਵੇ, ਤੇ ਫਿਰ ਉਹ ਜਿਹੜਾ ਰਿਸ਼ਤਾ ਹੈ ਕਿਹੋ ਜਿਹਾ ਬੇਰਸਾ ਹੋ ਜਾਂਦਾ ਹੈ। ਦੋ ਮਿੱਤਰ ਨੇ ਆਪਸ ਵਿੱਚ ਪ੍ਰੇਮ ਨਾ ਹੋਵੇ, ਕਿਉਂਕਿ ਪ੍ਰੇਮ ਪਰਮਾਤਮਾ ਹੈ। ਤੇ ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਲਿਖਿਆ ਇਹ ਸ਼ਬਦ ਕਿ ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅਸੀਂ ਇਸ ਜੀਉੜੇ ਨੂੰ ਪ੍ਰੇਮੀ ਬਣਾਉਣਾ ਹੈ, ਤੇ ਜਿਨ੍ਹਾਂ ਦੇ ਅੰਦਰ ਇਹ ਪ੍ਰੇਮ ਹੋਵੇ ਪਰਮਾਤਮਾ ਦੇ ਪ੍ਰਤੀ, ਗੁਰੂ ਸਾਹਿਬ ਕਹਿੰਦੇ ਨੇ ਗੁਰਮੁਖ ਭਗਤ ਅੰਤਰ ਪ੍ਰੀਤ ਪਿਆਰ, ਉਹਦੇ ਅੰਦਰ ਪ੍ਰੇਮ ਹੈ, ਉਹਦੇ ਅੰਦਰ ਪ੍ਰੀਤ ਜਿਹੜੀ ਹੈ ਉਹ ਮਾਲਕ ਦੇ ਚਰਨਾਂ ਦੀ ਹੈ। ਗੁਰ ਕਾ ਸ਼ਬਦ ਸਹਿਜ ਵੀਚਾਰ, ਗੁਰੂ ਦਾ ਸ਼ਬਦ ਇਹਨੂੰ ਆਤਮਿਕ ਅਡੋਲਤਾ ਬਖਸ਼ਦਾ ਹੈ। ਗੁਰੂ ਦਾ ਸ਼ਬਦ, ਗੁਰੂ ਸਾਹਿਬ ਕਹਿੰਦੇ ਨੇ ਇਹਦੇ ਅੰਦਰ ਵਿਚਾਰ ਪੈਦਾ ਕਰਦਾ ਹੈ। ਇਹ ਫਿਰ ਜੀਵਨ ਨੂੰ ਬਹੁਤ ਵਿਚਾਰ ਵਿਚਾਰ ਕੇ ਜਿਉਂਦਾ ਹੈ, ਹਰ ਇੱਕ ਚੀਜ਼ ਦੀ ਵਿਚਾਰ ਕਰਦਾ ਹੈ, ਸੱਚ ਦੀ, ਝੂਠ ਦੀ, ਬਿਖ ਦੀ, ਜ਼ਹਿਰ ਦੀ ਤੇ ਅੰਮ੍ਰਿਤ ਦੀ, ਹਰ ਚੀਜ਼ ਵਿਚਾਰ ਕੇ। ਹੁਣ ਸਾਡੇ ਅੰਦਰ ਵਿਚਾਰ ਨਹੀਂ ਹੈ, ਜਦੋਂ ਤੱਕ ਵਿਚਾਰ ਨਹੀਂ ਹੋਏਗੀ, ਗੁਰੂ ਸਾਹਿਬ ਕਹਿੰਦੇ ਨੇ ਤੂੰ ਆਤਮਿਕ ਅਡੋਲਤਾ ਵਾਲਾ ਉਹ ਜੀਵਨ ਪ੍ਰਾਪਤ ਹੀ ਨਹੀਂ ਕਰ ਸਕਦਾ। ਗੁਰਮੁਖ ਭਗਤ ਜੁਗਤ ਸੱਚ ਸੋਏ, ਗੁਰੂ ਦੇ ਸਨਮੁਖ ਰਹਿਣ ਵਾਲਾ ਉਹ ਜਦੋਂ ਭਗਤੀ ਕਰਦਾ ਹੈ ਤੇ ਉਹਨੂੰ ਫਿਰ ਸਹੀ ਜੀਵਨ ਜਾਚ ਦਾ ਪਤਾ ਲੱਗ ਜਾਂਦਾ ਹੈ ਕਿ ਗੁਰੂ ਦੇ ਦੱਸੇ ਮਾਰਗ ਦੇ ਉੱਤੇ ਤੁਰ ਕੇ ਜੀਵਨ ਗੁਜ਼ਾਰਨਾ ਇਹੋ ਢੰਗ ਤਰੀਕਾ ਸਹੀ ਹੈ, ਇਹੋ ਸਹੀ ਜੀਵਨ ਜਾਚ, ਇਹੋ ਜੁਗਤ ਸਹੀ ਹੈ। ਮਹਾਰਾਜ ਕਹਿੰਦੇ ਨੇ ਪਾਖੰਡ ਭਗਤ ਨਿਰਤ ਦੁੱਖ ਹੋਏ। ਹੁਣ ਗੁਰੂ ਸਾਹਿਬ ਨੇ ਵਿਪਰੀਤ ਇੱਕ ਪਾਸੇ ਗੁਰਮੁਖ ਜਿਵੇਂ ਭਗਤੀ ਕਰਦਾ ਤੇ ਉਹਨੂੰ ਢੰਗ ਤਰੀਕਾ ਜੁਗਤੀ ਉਹਨੂੰ ਸਮਝ ਆ ਜਾਂਦੀ ਹੈ ਕਿ ਇਹ ਠੀਕ ਹੈ, ਇਸ ਢੰਗ ਤਰੀਕੇ ਨਾਲ ਜੇ ਜੀਵਨ ਗੁਜ਼ਾਰੀਏ ਤੇ ਇਹ ਜੀਵਨ ਜਾਚ ਸਹੀ ਹੈ। ਔਰ ਜਿਹੜਾ ਦੂਜੇ ਪਾਸੇ ਪਾਖੰਡ ਕਰੇ, ਲੋਕਾਂ ਨੂੰ ਭੇਖ ਦਿਖਾ ਕੇ ਜਿਹੜਾ ਭਗਤੀ ਕਰੇ, ਉਹਦੇ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਦੁੱਖ ਤੁਹਾਨੂੰ ਪ੍ਰਾਪਤ ਹੋਏਗਾ। ਇਹ ਹੋ ਸਕਦਾ ਕਿ ਦੁਨਿਆਵੀ ਤੌਰ ਦੇ ਉੱਤੇ ਕੁਝ ਸਮੇਂ ਲਈ ਲੋਕ ਪ੍ਰਸੰਨ ਹੋ ਜਾਣ, ਕੁਝ ਸਮੇਂ ਵਾਸਤੇ ਇਹ ਆਖਣ ਕਿ ਵੇਖੋ ਜੀ ਇਹ ਤੇ ਬੜੇ ਇਹਨਾਂ ਨੇ ਘੁੰਮ ਘੁੰਮ ਕੇ ਫੇਰੇ ਲਏ ਨੇ ਤੇ ਘੁੰਮ ਘੁੰਮ ਕੇ ਇਹਨਾਂ ਨੇ ਨਿਰਤ ਕੀਤਾ ਹੈ। ਪਾਖੰਡ ਦੀ ਜਿਹੜੀ ਭਗਤੀ ਗੁਰੂ ਸਾਹਿਬ ਕਹਿੰਦੇ ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੈ।
ਪਾਖੰਡ ਭਗਤ ਨਿਰਤ ਦੁੱਖ ਹੋਏ। ਗੁਰੂ ਸਾਹਿਬ ਕਹਿੰਦੇ ਨੇ ਪਾਖੰਡ ਜਿਹੜੀ ਵਿਖਾਵੇ ਦੀ ਜਿਹੜੀ ਭਗਤੀ ਹੈ ਨਾ, ਇਹ ਦੁੱਖ ਪੈਦਾ ਕਰਦੀ ਹੈ। ਦੁਨਿਆਵੀ ਤੌਰ ਦੇ ਉੱਤੇ ਕੁਝ ਸਮੇਂ ਲਈ ਵਾਹ ਵਾਹੀ ਹੋ ਸਕਦੀ ਹੈ। ਕੋਈ ਇਹ ਕਹੇਗਾ ਜੀ ਇਹ ਤੇ ਬੜਾ ਨਿਤਨੇਮੀ ਹੈ, ਇਹ ਤਾਂ ਜੀ ਫਲਾਣੀ ਥਾਂ ਤੇ ਇਹ ਤੇ ਪੱਕਾ ਇਹਦਾ ਨੇਮ ਹੈ। ਲੋਕਾਂ ਦੇ ਅੱਖਾਂ ਵਿੱਚ ਘੱਟਾ ਮਿੱਟੀ ਪਾ ਸਕਦਾ ਹੈ, ਪਰ ਉਹਦੇ ਨਾਲ ਤੈਨੂੰ ਦੁੱਖ ਪ੍ਰਾਪਤ ਹੋਏਗਾ। ਏਹਾ ਭਗਤ ਜਨ ਜੀਵਤ ਮਰੈ। ਹੁਣ ਪਰਮਾਤਮਾ ਦਾ ਜਿਹੜਾ ਜਨ ਹੈ, ਉਹਦੀ ਜਿਹੜੀ ਭਗਤੀ ਪਤਾ ਕਿਹੋ ਜਿਹੀ ਹੈ? ਉਹ ਕਿਰਤਕਾਰ ਕਰਦਿਆਂ ਹੋਇਆਂ ਸਾਰਾ ਕੁਝ ਉਹਦੇ ਕੋਲ ਹੋਏਗਾ, ਪਰ ਮਾਇਆ ਦੇ ਪ੍ਰਭਾਵ ਤੋਂ ਅਛੋਹ ਹੋਏਗਾ, ਨਿਰਲੇਪ ਹੋਏਗਾ। ਉਹ ਦੁਨਿਆਵੀ ਮਾਇਆ ਦੇ ਮੋਹ ਵੱਲੋਂ ਮਰ ਗਿਆ ਹੋਏਗਾ। ਤਾਂ ਫਿਰ ਗੁਰੂ ਸਾਹਿਬ ਕਹਿੰਦੇ ਨੇ ਜਿਉਂਦਿਆਂ ਜੀ ਮਾਇਆ ਵੱਲੋਂ, ਮਾਇਆ ਦੇ ਮੋਹ ਵੱਲੋਂ ਮਰ ਜਾਣਾ, ਉਹਦੀ ਇਹੋ ਜਿਹੀ ਭਗਤੀ ਹੈ। ਗੁਰ ਪ੍ਰਸਾਦੀ ਭਵਜਲ ਤਰੈ, ਔਰ ਗੁਰੂ ਦੇ ਬਚਨਾਂ ਸਦਕੇ ਉਹ ਭਵਜਲ ਸੰਸਾਰ ਸਾਗਰ ਤੋਂ ਪਾਰ ਲੰਘ ਜਾਂਦਾ ਹੈ। ਗੁਰ ਕੈ ਬਚਨ ਭਗਤ ਥਾਏ ਪਾਏ। ਗੁਰ ਕੈ ਬਚਨ, ਸਤਿਗੁਰੂ ਕੀ ਹੈ? ਕਈ ਵਾਰ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਸਤਿਗੁਰੂ ਜੀ ਤੁਸੀਂ ਕੀ ਹੋ? ਤੇ ਬਾਣੀ ਨੂੰ ਪੜ੍ਹ ਕੇ ਪਤਾ ਲੱਗਿਆ ਕਿ ਸਤਿਗੁਰੂ ਕੇਵਲ ਇੱਕ ਬਚਨ ਹੈ। ਸਤਿਗੁਰ ਬਚਨ, ਬਚਨ ਹੈ ਸਤਿਗੁਰ। ਇਹ ਪੰਕਤੀ ਤੁਸੀਂ ਯਾਦ ਰੱਖਣਾ ਤੇ ਤੁਹਾਨੂੰ ਪਤਾ ਲੱਗੇਗਾ ਕਿ ਸਤਿਗੁਰੂ ਕੌਣ ਹੈ। ਸਤਿਗੁਰੂ ਕੇਵਲ ਬਚਨ ਹੈ, ਉਪਦੇਸ਼ ਹੈ। ਇਹ ਜੋ ਅਸੀਂ ਗੁਰੂ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਗੁਰਬਾਣੀ ਦੇ ਵਿੱਚੋਂ ਜਿਹੜਾ ਆਤਮਿਕ ਉਪਦੇਸ਼ ਹੈ ਉਹ ਸਤਿਗੁਰੂ ਹੈ। ਸਤਿਗੁਰ ਬਚਨ, ਬਚਨ ਹੈ ਸਤਿਗੁਰ, ਪਾਧਰ ਮੁਕਤ ਜਨਾਵੈ ਗੋ। ਗੁਰੂ ਸਾਹਿਬ ਕਹਿੰਦੇ ਨੇ ਇਹ ਗੁਰੂ ਦੇ ਬਚਨ ਨੇ ਤੈਨੂੰ ਮੁਕਤੀ ਦਿਵਾਣੀ ਹੈ। ਤਾਂ ਗੁਰੂ ਸਾਹਿਬ ਬਾਣੀ ਵਿੱਚ ਕਹਿ ਰਹੇ ਨੇ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾ ਨਾ ਸਾਕੇ ਜਾਲੇ। ਗੁਰੂ ਕੇ ਸਿੱਖਾ, ਜਿਸ ਦਿਨ ਤੈਨੂੰ ਇਸ ਗੱਲ ਦੀ ਸਮਝ ਪੈ ਗਈ, ਸੋਝੀ ਹੋ ਗਈ ਕਿ ਗੁਰ ਕੈ ਬਚਨ, ਗੁਰੂ ਦੇ ਜਿਹੜੇ ਬਚਨ ਨੇ, ਗੁਰੂ ਦਾ ਜਿਹੜਾ ਦਿੱਤਾ ਹੋਇਆ ਅਧਿਆਤਮਕ ਉਪਦੇਸ਼ ਹੈ, ਇਹ ਭਗਤੀ ਹੈ। ਥਾਏ ਪਾਏ ਤੋਂ ਭਾਵ ਕਿ ਕਬੂਲ ਪੈਂਦੀ ਹੈ। ਜਿਹੜੀ ਸਾਡੀ ਭਗਤੀ ਹੈ ਉਹ ਕਬੂਲ ਸਵੀਕਾਰ ਤਾਂ ਹੋਏਗੀ ਇਹ ਸਾਡੀ ਭਗਤੀ ਲੇਖੇ ਵਿੱਚ ਤਾਂ ਲੱਗੇਗੀ ਜੇ ਅਸੀਂ ਗੁਰੂ ਦੇ ਬਚਨਾਂ ਦੀ ਕਮਾਈ ਕਰਾਂਗੇ। ਜੇ ਗੁਰੂ ਦੇ ਬਚਨ ਨਾ ਮੰਨੇ ਤੇ ਗੁਰੂ ਸਾਹਿਬ ਕਹਿੰਦੇ ਨੇ ਫਿਰ ਤੇਰੀ ਭਗਤੀ ਥਾਈਂ ਨਹੀਂ ਪਏਗੀ, ਕਬੂਲ ਨਹੀਂ ਹੋਏਗੀ, ਲੇਖੇ ਨਹੀਂ ਲੱਗੇਗੀ, ਭਾਵੇਂ ਸਾਰੀ ਜ਼ਿੰਦਗੀ ਲੱਗਾ ਰਹੇ। ਗੁਰੂ ਦੇ ਬਚਨਾਂ ਦੀ ਕਮਾਈ ਕਰਨੀ, ਕਿਉਂਕਿ ਗੁਰੂ ਦਾ ਬਚਨ ਹੀ ਸਭ ਤੋਂ ਉੱਪਰ ਹੈ। ਤੇ ਮਹਾਰਾਜ ਕਹਿ ਰਹੇ ਨੇ, ਗੁਰ ਕੈ ਬਚਨ ਭਗਤ ਥਾਏ ਪਾਏ। ਗੁਰੂ ਦੇ ਬਚਨਾਂ ਦੇ ਰਾਹੀਂ ਜਿਹੜੀ ਤੂੰ ਭਗਤੀ ਕੀਤੀ ਹੈ, ਗੁਰੂ ਦੇ ਸਨਮੁਖ ਰਹਿ ਕੇ, ਗੁਰੂ ਦੇ ਦੱਸੇ ਹੋਏ ਮਾਰਗ ਦੇ ਉੱਤੇ ਤੁਰ ਕੇ, ਗੁਰੂ ਦੀਆਂ ਦੱਸੀਆਂ ਹੋਈਆਂ ਗੱਲਾਂ ਦੀ ਕਮਾਈ ਕਰਕੇ, ਮਹਾਰਾਜ ਕਹਿੰਦੇ ਨੇ ਭਗਤ ਥਾਏ ਪਾਏ, ਤੁਹਾਡੀ ਇਹ ਕੀਤੀ ਹੋਈ ਘਾਲ ਕਮਾਈ ਪਰਮਾਤਮਾ ਆਪਣੀ ਦਰਗਾਹ ਦੇ ਵਿੱਚ ਕਬੂਲ ਕਰੇਗਾ, ਸਵੀਕਾਰ ਕਰੇਗਾ, ਲੇਖੇ ਲੱਗੇਗੀ, ਨਹੀਂ ਤਾਂ ਤੁਹਾਡੀ ਇਹ ਘਾਲ ਕਮਾਈ ਥਾਏ ਨਹੀਂ ਪਏਗੀ। ਹਰ ਜੀਉ ਆਪ ਵਸੈ ਮਨ ਆਏ। ਗੁਰੂ ਦੇ ਬਚਨਾਂ ਦੀ ਜਦੋਂ ਤੂੰ ਕਮਾਈ ਕਰੇਗਾ ਤੇ ਗੁਰੂ ਸਾਹਿਬ ਕਹਿੰਦੇ ਨੇ ਜਿਹੜਾ ਹਰੀ ਹੈ ਨਾ, ਹਰੀ ਜੀਉ ਪਰਮਾਤਮਾ ਆਪ ਆ ਕੇ ਤੇਰੇ ਹਿਰਦੇ ਦੀ ਸੇਜ ਦੇ ਉੱਤੇ ਬਿਰਾਜਮਾਨ ਹੋ ਜਾਏਗਾ। ਹਰ ਜੀਉ ਆਪ ਵਸੈ ਮਨ ਆਏ, ਹਰ ਕਿਰਪਾ ਕਰੇ ਸਤਿਗੁਰੂ ਮਿਲਾਏ। ਹਰੀ ਫਿਰ ਪਰਮਾਤਮਾ ਜਦੋਂ ਕਿਰਪਾ ਕਰਦਾ ਹੈ, ਫਿਰ ਉਹ ਆਪਣੀ ਕਿਰਪਾ ਦੇ ਵਿੱਚ ਸਭ ਤੋਂ ਜਿਹੜਾ ਉੱਤਮ ਕਰਮ ਹੈ ਉਹ ਹੈ ਸਤਿਗੁਰੂ ਮਿਲਾਏ। ਪਰਮਾਤਮਾ ਦੀ ਜਦੋਂ ਮਿਹਰ ਹੋਵੇ, ਇਹਦੇ ਜਦੋਂ ਮੈਂ ਅਰਥ ਪੜ੍ਹ ਰਿਹਾ ਸੀ ਸਵੇਰੇ ਅੱਜ, ਉਹਦੇ ਵਿੱਚ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਨੇ ਲਿਖਿਆ ਹੈ ਕਿ ਜੀਵ ਦੇ ਆਪਣੇ ਹੱਥ ਵੱਸ ਕੁਝ ਨਹੀਂ ਹੈ। ਜਦੋਂ ਮਾਲਕ ਦੀ ਕਿਰਪਾ ਹੋਵੇਗੀ, ਮਾਲਕ ਜਦੋਂ ਕਿਰਪਾ ਕਰ ਦੇਗਾ, ਫਿਰ ਉਹਦੇ ਜੀਵਨ ਵਿੱਚ ਸਤਿਗੁਰੂ ਦੀ ਪ੍ਰਾਪਤੀ ਉਹਨੂੰ ਹੋਏਗੀ। ਮਹਾਰਾਜ ਕਹਿੰਦੇ ਨੇ ਹਰ ਕਿਰਪਾ ਕਰੇ, ਹਰੀ ਕਿਰਪਾ ਜਦੋਂ ਕਰਦਾ ਹੈ, ਸਤਿਗੁਰੂ ਮਿਲਾਏ, ਫਿਰ ਜੀਵਨ ਦੇ ਵਿੱਚ ਸਤਿਗੁਰੂ ਆ ਜਾਂਦਾ ਹੈ। ਜਦੋਂ ਤੁਹਾਡੇ ਜੀਵਨ ਵਿੱਚ ਗੁਰੂ ਆ ਗਿਆ ਤੇ ਜਿਸ ਦਿਨ ਤੁਸੀਂ ਗੁਰੂ ਗੁਰੂ ਜਪਣਾ ਸ਼ੁਰੂ ਕਰ ਦਿੱਤਾ, ਕੋਈ ਵੀ ਤੁਸੀਂ ਕੰਮ ਕੀਤਾ, ਕੋਈ ਵੀ ਕੰਮ ਤੁਸੀਂ ਕਰਨ ਬਾਰੇ ਸੋਚ ਰਹੇ ਹੋ, ਤੇ ਉਸ ਕਰਮ ਨੂੰ ਕਰਨ ਤੋਂ ਪਹਿਲਾਂ ਜੇ ਤੁਹਾਨੂੰ ਗੁਰੂ ਚੇਤੇ ਆ ਗਿਆ, ਮੈਂ ਉਹਨੂੰ ਕਈ ਵਾਰ ਇਸ ਪ੍ਰਕਾਰ ਨਾਲ ਸਮਝਾਉਣਾ ਕਿ ਚਲੋ ਤੁਸੀਂ ਰੋਟੀ ਖਾਣ ਲੱਗੇ ਹੋ, ਰੋਟੀ ਖਾਣ ਤੋਂ ਪਹਿਲਾਂ ਤੁਹਾਨੂੰ ਗੁਰੂ ਚੇਤੇ ਆ ਗਿਆ, ਤੁਹਾਨੂੰ ਗੁਰਬਾਣੀ ਚੇਤੇ ਆ ਗਈ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗੰਤ ਭਰੇ ਭੰਡਾਰ। ਤੁਹਾਨੂੰ ਰੋਟੀ ਤੋਂ ਪਹਿਲਾਂ ਤੁਹਾਡਾ ਗੁਰੂ ਚੇਤੇ ਆਇਆ ਕਿ ਇਹ ਮਾਲਕ ਦੀ ਬਖਸ਼ਿਸ਼ ਸਦਕਾ ਮੈਨੂੰ ਇਹ ਭੋਜਨ ਪ੍ਰਸਾਦ ਮਿਲਿਆ। ਜਾਂ ਤੁਸੀਂ ਪਾਣੀ ਪੀਣ ਲੱਗੇ, ਪਾਣੀ ਪੀਣ ਤੋਂ ਪਹਿਲਾਂ ਜੇ ਤੁਹਾਨੂੰ ਗੁਰਬਾਣੀ ਚੇਤੇ ਆ ਗਈ, ਜੇ ਪ੍ਰਸਾਦ ਪੀਵੈ ਸੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁਲਾ। ਜਿਸ ਘਰ ਦੇ ਵਿੱਚ ਤੁਸੀਂ ਰਹਿ ਰਹੇ ਹੋ, ਤੁਹਾਡੇ ਮਨ ਦੇ ਵਿੱਚ ਕਿੰਨੀ ਵਾਰ ਇਹ ਵਿਚਾਰ ਆਉਂਦਾ ਹੈ ਕਿ ਜੇ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਈ ਸਦਾ ਮਨ ਅੰਦਰ। ਤੁਹਾਨੂੰ ਗੁਰੂ, ਤੁਹਾਡੇ ਜੀਵਨ ਦੇ ਵਿੱਚ ਗੁਰੂ ਕਿੱਥੇ ਹੈ? ਇਹ ਨਹੀਂ ਕਿ ਗੁਰੂ ਸਾਹਿਬ ਦੇ ਕੋਲ ਆਏ ਆ, ਮੱਥਾ ਟੇਕਿਆ ਤੇ ਅਸੀਂ ਆਖ ਦਿੱਤਾ ਕਿ ਮੈਂ ਗੁਰੂ ਵਾਲਾ। ਗੁਰੂ ਦੇ ਵਾਹਿਗੁਰੂ ਸਿੱਖ ਦੇ ਜੀਵਨ ਦੇ ਵਿੱਚ ਤਾਂ ਗੁਰੂ ਹਰ ਵੇਲੇ ਹੈ, ਉਹ ਕਦੇ ਵੀ ਗੁਰੂ ਤੋਂ ਦੂਰ ਜਾਂਦਾ ਹੀ ਨਹੀਂ। ਗੁਰੂ ਸਾਹਿਬ ਦਾ ਇੱਕ ਬਹੁਤ ਕੀਮਤੀ ਬਚਨ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਤੁਹਾਡੇ ਨਾਲ ਕਿਵੇਂ ਹੈ? ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁਸੀਂ ਹਰ ਵੇਲੇ ਸਿਰ ਤੇ ਚੁੱਕੀ ਫਿਰੋਗੇ? ਕਿਵੇਂ ਹੈ ਗੁਰੂ ਤੁਹਾਡੇ ਨਾਲ? ਗੁਰੂ ਸ਼ਬਦ ਦੇ ਰੂਪ ਵਿੱਚ ਤੁਹਾਡੇ ਨਾਲ ਹੈ। ਤੁਸੀਂ ਕਿਤੇ ਵੀ ਚਲੇ ਜਾਓ, ਸ਼ਬਦ ਪੜ੍ਹੋ, ਧਨਾਸਰੀ ਮਹੱਲਾ ਪੰਜਵਾਂ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਗੁਰੂ ਅਰਜਨ ਦੇਵ ਮਹਾਰਾਜ ਜੀ ਤੁਹਾਡੇ ਨਾਲ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਸ਼ਬਦ ਪੜ੍ਹੋ, ਜਿੱਥੇ ਵੀ ਬੈਠ ਕੇ ਪੜ੍ਹੋਗੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੁਹਾਡੇ ਨਾਲ ਨੇ, ਕਿਉਂਕਿ ਬਾਣੀ ਗੁਰੂ ਗੁਰੂ ਹੈ ਬਾਣੀ। ਇਹ ਗੱਲ ਸਾਨੂੰ ਸਮਝਣੀ ਪਏਗੀ, ਨਾ ਕਿ ਅਸੀਂ ਆਖਿਆ ਜੀ ਗੁਰੂ ਗੁਰੂ ਸਰੀਰ ਰੂਪ ਵਿੱਚ ਨਹੀਂ ਹੈ। ਔਰ ਜਦੋਂ ਗੁਰੂ ਸਰੀਰ ਰੂਪ ਦੇ ਵਿੱਚ ਸੀ, ਉਦੋਂ ਵੀ ਗੁਰੂ ਨੇ ਆਖਿਆ ਕਿ ਗੁਰੂ ਬਾਣੀ ਹੈ। ਜਿਸ ਦਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਿਰ ਦੇ ਉੱਤੇ ਰੱਖਣਾ ਸੀ ਨਾ, ਤੇ ਅੱਜ ਕੱਲ੍ਹ ਤਾਂ ਜਦ ਕਦੇ ਘੜਾ ਮਚਰਾਉ ਉਧਰ ਹੀ ਕਹਿੰਦੇ ਜੀ ਸਾਡੇ ਸਿਰ ਤੇ ਰਖਾ ਦਿਓ, ਉਹ ਭਾਈ ਸਾਹਿਬ ਜੀ ਨਾਲ ਹੁਜਤਾਂ ਕਰਦੇ ਨਹੀਂ, ਭਾਈ ਸਾਹਿਬ ਨੂੰ ਅੱਜ ਰਹਿਣ ਦਿਓ। ਪਹਿਲੀ ਵਾਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਹੋ ਗਈ ਸੀ, ਬਣ ਕੇ ਤਿਆਰ ਹੋ ਗਏ ਸਨ, ਤੇ ਬਾਬਾ ਬੁੱਢਾ ਜੀ ਦੀ ਉਮਰ ਸੀ ਅਠਾਨਵੇਂ ਸਾਲ, ਤੇ ਬੁਲਾ ਕੇ ਜਦੋਂ ਅੰਮ੍ਰਿਤ ਵੇਲੇ ਆਈਆਂ ਸੰਗਤਾਂ, ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਖਿਆ, ਬਾਬਾ ਬੁੱਢਾ ਜੀ ਤੁਸੀਂ ਆਪਣੇ ਸਿਰ ਦੇ ਉੱਤੇ ਰੱਖੋ। ਅੱਜ ਸਾਡੇ ਭਾਈਆਂ ਦਾ ਕੀ ਹਾਲ ਹੈ?
ਕੀ ਹਾਲ ਹੈ ਸਾਡੇ ਭਾਈਆਂ ਦਾ ਤੇ ਕੀ ਹਾਲ ਕਰ ਦਿੱਤਾ ਅਸੀਂ ਭਾਈਆਂ ਦਾ। ਵੇਖੋ, ਮੈਂ ਗੁਰੂ ਦੀ ਹਜ਼ੂਰੀ ਵਿੱਚ ਕਹਿੰਦਾ, ਪੰਜ ਕੁ ਸਾਲ ਹੋਰ ਰੁਕ ਜਾਓ, ਤਰਸਣ ਲੱਗ ਜਾਣਗੇ ਭਾਈਆਂ ਬਾਰੇ ਤੇ ਸੇਵਾਦਾਰਾਂ ਬਾਰੇ। ਦੁਨੀਆ ਹੁਣ ਇਸ ਪਾਸੇ ਆਉਣਾ ਨਹੀਂ ਚਾਹੁੰਦੀ। ਸਾਡੇ ਬੱਚਾ ਇਹ ਸਾਨੂੰ ਮਖੌਲਾਂ ਕਰਦੇ ਨੇ, ਟਿੱਚਰਾਂ ਕਰਦੇ ਨੇ, ਕਿਹੜੀ ਲਾਈਨ 'ਚ ਪੈ ਗਏ ਤੁਸੀਂ? ਅਠਾਨਵੇਂ ਸਾਲ ਦੀ ਉਮਰ ਵਿੱਚ ਬੁਲਾਇਆ, ਬਾਬਾ ਬੁੱਢਾ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣੇ ਸਿਰ ਦੇ ਉੱਤੇ ਰੱਖੋ। ਉਸ ਵੇਲੇ ਭਾਈ ਗੁਰਦਾਸ ਜੀ ਰਿਸ਼ਤੇ ਵਿੱਚ ਮਾਮਾ ਜੀ ਲੱਗਦੇ ਨੇ, ਹੋਰ ਵੀ ਬੜੇ ਅਜਿੱਤੇ ਰੰਧਾਵੇ ਵਰਗੇ ਬੜੀਆਂ ਮਹਾਨ ਸ਼ਖਸੀਅਤਾਂ ਸਨ। ਤੇ ਬਾਬਾ ਬੁੱਢਾ ਜੀ ਕਹਿਣ ਲੱਗੇ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਇਹ ਤਾਂ ਪਹਿਲੇ ਪਾਤਸ਼ਾਹ ਤੋਂ ਲੈ ਕੇ ਆਪ ਜੀਆਂ ਤੱਕ ਦੀ ਬਾਣੀ, ਪੰਦਰਾਂ ਭਗਤਾਂ ਦੀ ਇਹਦੇ ਵਿੱਚ ਬਾਣੀ ਹੈ, ਭੱਟਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ। ਮਹਾਰਾਜ ਤੁਸੀਂ ਆਪਣੇ ਸਿਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਉਂ ਨਹੀਂ ਰੱਖਦੇ? ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਬਾਬਾ ਬੁੱਢਾ ਜੀ, ਜੇ ਅਸੀਂ ਆਪਣੇ ਸਿਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਰੱਖ ਲਿਆ ਨਾ, ਸਿੱਖਾਂ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਜਾਣਾ ਕਿ ਗੁਰੂ ਕਿਹੜਾ ਹੈ, ਸਰੀਰ ਕਿ ਜੇ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰੂ ਨੇ, ਕਿ ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਸਿਰ ਦੇ ਉੱਤੇ ਗ੍ਰੰਥ ਸਾਹਿਬ ਰੱਖਿਆ ਹੋਇਆ ਹੈ, ਇਹ ਗੁਰੂ ਨੇ। ਮਹਾਰਾਜ ਨੇ ਉਸ ਵੇਲੇ ਵੀ ਸਿੱਖਾਂ ਦੇ ਮਨ ਦੇ ਵਿੱਚੋਂ ਇੱਕ ਭਰਮ ਦੂਰ ਕੀਤਾ ਕਿ ਗੁਰਬਾਣੀ ਗੁਰੂ ਹੈ, ਸਰੀਰ ਗੁਰੂ ਨਹੀਂ ਹੈ। ਫਿਰ ਜਿਸ ਦਿਨ ਪ੍ਰਕਾਸ਼ ਹੋਇਆ, ਉਸ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਕਿਹਾ ਸੀ ਬੁੱਢਾ ਸਾਹਿਬ ਜੀ ਨੂੰ, ਬੁੱਢਾ ਸਾਹਿਬ। ਅਸੀਂ ਤਾਂ ਹੁਣ ਤੱਕ ਕਹਿੰਦੇ ਉਹ ਭਾਈ, ਉਹ ਕਈ ਤਾਂ ਐਵੇਂ ਬੁਲਾਰੇ ਹੁੰਦੇ ਉਂਗਲ ਨਾਲ ਇੱਦਾਂ, ਇੱਧਰ ਆ ਭਾਈ ਸਾਹਿਬ, ਸਾਹਿਬ ਸੂਬ ਤੇ ਹੁਣ ਗਏ ਭਾਈ ਸਾਹਿਬ ਕਿੱਥੇ? ਕੀ ਆਖਿਆ? ਬੁੱਢਾ ਸਾਹਿਬ। ਵੈਸੇ ਅਸੀਂ ਸਾਹਿਬ ਗੁਰੂ ਸਾਹਿਬ ਦੇ ਲਈ ਸ਼ਬਦ ਵਰਤਦੇ ਹਾਂ। ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਹੋ ਆਵਾਜ਼ਾ, ਸੁਨੇ ਸਭ ਪੰਥ। ਉੱਥੇ ਮਹਾਰਾਜ ਨੇ ਬਾਬਾ ਬੁੱਢਾ ਜੀ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਵਿੱਚ ਬਿਠਾਇਆ, ਆਪ ਨਹੀਂ ਬੈਠੇ। ਜਦੋਂ ਬਾਬਾ ਬੁੱਢਾ ਜੀ ਨੇ ਆਖਿਆ, ਮਹਾਰਾਜ ਤੁਸੀਂ ਆਪ ਕਿਉਂ ਨਾ ਬੈਠੇ ਗ੍ਰੰਥ ਸਾਹਿਬ ਦੀ ਗੋਦ ਵਿੱਚ? ਕਹਿਣ ਲੱਗੇ, ਬਾਬਾ ਬੁੱਢਾ ਜੀ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਵਿੱਚ ਬੈਠ ਜਾਂਦੇ, ਸਿੱਖਾਂ ਦੇ ਮਨ ਵਿੱਚ ਫਿਰ ਸ਼ੰਕਾ ਪੈਦਾ ਹੋ ਜਾਣਾ ਸੀ ਕਿ ਗੁਰੂ ਕੌਣ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ। ਮਹਾਰਾਜ ਨੇ ਬਾਣੀ ਵਿੱਚ ਲਿਖਿਆ ਏ, ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ। ਤੇ ਇਸ ਪੰਕਤੀ ਨੂੰ ਬਾਰ-ਬਾਰ ਦੁਹਰਾ ਦਿੱਤਾ ਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰੂ ਸਾਹਿਬ ਕਹਿੰਦੇ ਨੇ, ਹਰ ਕਿਰਪਾ ਕਰੇ ਸਤਿਗੁਰੂ ਮਿਲਾਏ। ਸਤਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਜੀਵਨ ਵਿੱਚ। ਨਿਹਚਲ ਭਗਤ ਹਰ ਸਿਉ ਚਿਤ ਲਾਏ।
ਫਿਰ ਮਹਾਰਾਜ ਕਹਿੰਦੇ ਨੇ ਉਹਨੂੰ ਉਹ ਆਤਮਿਕ ਜੀਵਨ ਦੀ ਪ੍ਰਾਪਤੀ ਹੁੰਦੀ ਹੈ, ਉਹ ਆਤਮਿਕ ਜੀਵਨ ਜਿਹੜਾ ਕਦੇ ਵੀ ਸਮਾਪਤ ਨਹੀਂ ਹੁੰਦਾ, ਜਿਹੜਾ।